Punjab ਦੇ ਵਿੱਚ ਹੜ੍ਹ ਨਾਲ ਸਥਿਤੀ ਕਈ ਥਾਵਾਂ ਤੇ ਨਾਜ਼ੁਕ ਹੁੰਦੀ ਜਾ ਰਹੀ ਹੈ। ਲਗਾਤਾਰ ਪਾਣੀ ਦਾ ਪੱਧਰ ਦਰਿਆਵਾਂ, ਨਦੀਆਂ ਦੇ ਵਿੱਚ ਵਧਦਾ ਜਾ ਰਿਹਾ ਹੈ। ਇਹ ਤਸਵੀਰਾਂ ਪਠਾਨਕੋਟ ਦੀਆਂ ਨੇ, Punjab ਦੇ ਉਸ ਹਿੱਸੇ ਦੀਆਂ ਨੇ ਜੋ Punjab ਦੀ ਸਰਹੱਦ ਨਾਲ ਲੱਗਦੇ ਪਿੰਡ ਨੇ। ਉੱਥੇ ਲਗਾਤਾਰ ਸਥਿਤੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਵੱਲੋਂ, ਫੌਜ ਵੱਲੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਹੈਲੀਕਾਪਟਰਾਂ ਦੀ ਮਦਦ ਦੇ ਨਾਲ ਰਾਹਤ ਕਾਰਜ ਨੇ ਜਿਹੜੇ ਉਹ ਚਲਾਏ ਜਾ ਰਹੇ ਨੇ। ਤਸਵੀਰਾਂ ਪਠਾਨਕੋਟ ਤੋਂ ਆਈਆਂ ਨੇ, ਜਿੱਥੇ ਹੈਲੀਕਾਪਟਰ ਦੀ ਮਦਦ ਦੇ ਨਾਲ ਲੋਕਾਂ ਨੂੰ ਰਾਹਤ ਦੇਣ ਦੀ ਕੁਝ ਹੱਦ ਤੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਵੀ ਜਾਣਕਾਰੀ ਹੈ ਕਿ ਅੱਪਰ ਬਾਰੀ ਬਿਆਸ ਲਿੰਕ ਨਹਿਰ ਦੀ ਸੁਜਾਨਪੁਰ ਜਿਹੜੀ ਨਹਿਰ ਹੈ ਉਹ ਉਸ ਦੀ ਮਾਰ ਪਈ ਹੈ। ਸੁਜਾਨਪੁਰ ਵਿਖੇ ਨਹਿਰ ਤੋਂ ਪਾਣੀ ਓਵਰਫਲੋ ਹੋਣ ਲੱਗਿਆ ਹੈ। ਸੁਜਾਨਪੁਰ ਦੇ ਪੁਲ ਨੰਬਰ ਚਾਰ ਤੇ ਸੜਕ 'ਚ ਪਾੜ ਪੈਣ ਦੀ ਖਬਰ ਹੈ। ਲੋਕਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਣ ਦੀ ਖਬਰ ਹੈ। ਤਾਂ ਪਠਾਨਕੋਟ ਦੇ ਵਿੱਚ ਸਥਿਤੀ ਨਾਜ਼ੁਕ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ, ਸੁਲਤਾਨਪੁਰ ਲੋਧੀ, ਕਪੂਰਥਲਾ ਅਤੇ ਹੁਸ਼ਿਆਰਪੁਰ, ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਅਜਨਾਲਾ ਦੇ ਕਈ ਪਿੰਡ ਨੇ ਜਿਹੜੇ ਉਹ ਇਸ ਵੇਲੇ ਪਾਣੀ ਦੀ ਮਾਰ ਹੇਠ ਨੇ। ਹੋਰ ਵੀ ਕਈ ਇਲਾਕੇ ਨੇ ਜਿਹੜੇ ਕੰਢੇ ਵਾਲੇ ਇਲਾਕੇ ਨੇ ਦਰਿਆਵਾਂ, ਨਦੀਆਂ ਦੇ, ਉੱਥੇ ਵੀ ਸਥਿਤੀ ਨਾਜ਼ੁਕ ਹੋ ਰਹੀ ਹੈ। ਤਾਂ ਇਹ ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਫੌਜ ਦੇ ਹੈਲੀਕਾਪਟਰ ਦੀ ਮਦਦ ਦੇ ਨਾਲ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Punjab 'ਚ ਸਥਿਤੀ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ। ਕਈ ਥਾਵਾਂ ਦੇ ਉੱਤੇ ਘਰ ਵੀ ਢਹਿ ਢੇਰੀ ਹੋ ਰਹੇ ਨੇ। ਪਠਾਨਕੋਟ ਦੀ ਇੱਕ ਤਸਵੀਰ ਵਾਇਰਲ ਹੁੰਦੀ ਹੈ ਪਿਛਲੇ ਦਿਨੀ ਵੀਡੀਓ, ਜਿਸ ਵਿੱਚ ਇੱਕ ਘਰ ਹੈ ਜਿਹੜਾ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦਾ ਹੈ, ਕਿਉਂਕਿ ਪਿੰਡ ਵਿੱਚ ਹੜ੍ਹ ਆਇਆ ਹੁੰਦਾ, ਇਲਾਕੇ ਵਿੱਚ ਹੜ੍ਹ ਆਇਆ ਹੁੰਦਾ ਹੈ। ਸੋ ਇਸੇ ਤਰ੍ਹਾਂ ਲਗਾਤਾਰ ਸਥਿਤੀ ਹੈ ਜਿਹੜੀ ਤਣਾਅਪੂਰਨ ਹੁੰਦੀ ਜਾ ਰਹੀ ਹੈ। ਰਾਵੀ ਦਰਿਆ ਦੀ ਮਾਰ ਹੈ ਜਿਹੜੀ ਕਈ ਪਿੰਡਾਂ ਨੂੰ ਪੈ ਰਹੀ ਹੈ। ਬਿਆਸ ਸਤਲੁਜ ਦੇ ਕੰਢਿਆਂ ਤੇ ਵੀ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਹੈ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਪਰ ਪਹਾੜਾਂ ਦੇ ਵਿੱਚ ਜਿਹੜਾ ਮੀਂਹ ਹੈ ਲਗਾਤਾਰ ਪੈ ਰਿਹਾ ਹੈ। ਤਾਂ ਜੰਮੂ ਕਸ਼ਮੀਰ ਦੇ ਡੋਡਾ ਵਿੱਚ ਵੀ ਬੱਦਲ ਫਟਿਆ ਹੈ। ਇਸ ਤੋਂ ਇਲਾਵਾ ਮਾਤਾ ਵੈਸ਼ਨੂ ਦੇਵੀ ਯਾਤਰਾ ਮਾਰਗ ਦੇ ਉੱਤੇ ਵੀ ਜ਼ਮੀਨ ਖਿਸਕੀ ਹੈ। ਕਈ ਸ਼ਰਧਾਲੂਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਸੋ ਚਾਰੇ ਪਾਸੇ ਲਗਾਤਾਰ ਪੈ ਰਹੇ ਮੀਂਹ ਕਾਰਨ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ। ਸੋ ਤੁਸੀਂ ਵੀ ਜੇਕਰ ਕਿਤੇ ਜਾਣ ਦੀ ਸੋਚ ਰਹੇ ਹੋ, ਸਫ਼ਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਪੂਰੀ ਪਲੈਨਿੰਗ ਦੇ ਨਾਲ ਸੋਚ ਸਮਝ ਕੇ ਘਰ ਤੋਂ ਨਿਕਲੋ, ਤਾਂ ਜੋ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਕਿਤੇ ਤੁਸੀਂ ਫਸ ਨਾ ਜਾਵੋ, ਕਿਉਂਕਿ ਕਈ ਥਾਵਾਂ ਦੇ ਉੱਤੇ ਰਸਤੇ ਨੇ ਜਿਹੜੇ ਜਾਂ ਲਿੰਕ ਸੜਕਾਂ ਨੇ ਉਹ ਟੁੱਟ ਚੁੱਕੀਆਂ ਨੇ ਜਾਂ ਫਿਰ ਉਹਨਾਂ ਤੇ ਪਾਣੀ ਆ ਚੁੱਕਿਆ ਹੈ। ਸੋ ਪ੍ਰਸ਼ਾਸਨ ਲਗਾਤਾਰ ਲੋਕਾਂ ਦੀ ਮਦਦ ਵਿੱਚ ਲੱਗਿਆ ਹੋਇਆ ਹੈ। ਕੀ ਕੁਝ ਕਹਿਣਾ ਲੋਕਾਂ ਦਾ, ਉਹ ਜ਼ਰੂਰ ਸੁਣਦੇ ਹਾਂ।
ਪੰਜ ਨੰਬਰ ਪੁਲ ਤੇ ਖੜੇ ਹਾਂ ਸੁਜਾਨਪੁਰ। ਇੱਥੇ ਸਿਚੁਏਸ਼ਨ ਕੋਈ ਬਹੁਤ ਅੱਛੀ ਨਹੀਂ ਹੈਗੀ। ਪਾਣੀ ਦਾ ਬਹਾਅ ਪਿਛਲੇ ਅੱਧੇ ਪੌਣੇ ਘੰਟੇ 'ਚ ਬਹੁਤ ਜ਼ਿਆਦਾ ਵੱਧ ਗਿਆ। ਤੁਸੀਂ ਵੇਖ ਸਕਦੇ ਹੋ, ਇਸ ਲਈ ਪੁਲ ਨੂੰ ਵੀ ਖਤਰਾ ਹੈ ਤੇ ਬੰਨਾਂ ਨੂੰ ਵੀ, ਸਾਰੇ ਫਾਰਮਰਸ ਨੂੰ ਵੀ ਖਤਰਾ ਹੈ। ਤੇ ਅਸੀਂ ਰਿਕੁਐਸਟ ਕਰਾਂਗੇ, ਜਿਹੜੇ ਲੋਕੀ ਇੱਥੇ ਸਿਰਫ ਮੌਕਾ ਵੇਖਣ ਲਈ ਆ ਰਹੇ ਹੈ, ਉਹ ਇੱਥੇ ਨਾ ਆਉਣ, ਘਰ ਬਹਿਣ, ਟੀਵੀ ਤੇ ਵੇਖ ਲੈਣ। ਜਿਨ੍ਹਾਂ ਜਿਨ੍ਹਾਂ ਦੇ ਘਰ ਥੱਲੇ ਇਨਵਰਟਰ ਪਏ ਦੇ ਆ, ਉਹ ਇਨਵਰਟਰ ਦਾ ਧਿਆਨ ਰੱਖਣ, ਕਿਉਂਕਿ ਪਾਣੀ ਜੇ ਘਰ ਵੱਜੇ ਤਾਂ ਕਰੰਟ ਆਉਣ ਦਾ ਵੀ ਦਿੱਕਤ ਹੋ ਸਕਦੀ ਹੈ। ਇੱਕ ਜਾਣਕਾਰੀ ਜਿਹੜੀ ਸਾਨੂੰ ਹੁਣੇ ਪਤਾ ਚੱਲੀ ਹੈ, ਕਨਫਰਮ ਕਰਨੀ ਹੈ।
ਜਿਹੜਾ ਸਾਡਾ ਮਾਧੋਪੁਰ ਵਾਲਾ ਪੁਲ ਹੈ, ਉਹ ਕਿਤੇ ਪਾਸੋਂ ਟੁੱਟਿਆ ਹੈ ਤੇ ਬਹਾਵ ਉਧਰਲੇ ਪਾਸੇ ਨੂੰ, ਜੇਐਨਕੇ ਵਾਲੇ ਪਾਸੇ ਨੂੰ ਵੱਧ ਗਿਆ ਉਹਦਾ। ਇੱਥੇ ਵੀ ਪਾਣੀ ਦਾ ਬਹਾਅ ਬਹੁਤ ਤੇਜ਼ ਹੈਗਾ। ਕਾਈਂਡਲੀ ਜਿਹੜੇ ਜਿਹੜੇ ਬੰਦੇ ਤੇ ਰੈਸਕਿਊ ਲਈ ਹੈਗੇ ਨੇ, ਐਨਡੀਆਰਐਫ ਦੀ ਟੀਮਾਂ ਹੈ ਤੇ ਉਹਨਾਂ ਦੀ ਮਦਦ ਕਰੋ। ਐਦਾਂ ਇੱਥੇ ਖੜੋਣ ਦਾ ਕਿਸੇ ਦਾ ਕੋਈ ਮਤਲਬ ਨਹੀਂ ਹੈਗਾ। ਇੱਥੇ ਸਿਚੁਏਸ਼ਨ ਸੀਰੀਅਸ ਹੈ। ਬਹੁਤ ਬਹੁਤ ਧੰਨਵਾਦ।
ਪਹਿਲੇ ਤੇ ਮੈਂ ਮੀਡੀਆ ਦਾ ਬਹੁਤ ਹੀ ਧੰਨਵਾਦ ਕਰਾਂਗਾ, ਜਿਹੜਾ ਐਡਾ ਵੱਡਾ ਜੋਖਮ ਲੈ ਕੇ ਰਾਤ ਦਾ ਹੀ ਲੋਕਾਂ ਨੂੰ ਸੰਦੇਸ਼ ਦੇ ਰਹੀ ਹੈ ਕਿ ਇਸ ਤੂਫਾਨ ਜਿਹੜਾ ਆ ਰਿਹਾ ਪਾਣੀ ਦਾ, ਇਹਦੇ ਤੋਂ ਬਚ ਕੇ ਰਹੋ। ਔਰ ਪ੍ਰਸ਼ਾਸਨ ਇਹਦੇ ਵਿੱਚ ਬਹੁਤ ਵੱਡਾ ਹੱਥ ਹੈ, ਬਹੁਤ ਮਦਦ ਕਰ ਰਿਹਾ ਇਸ ਲਈ ਪ੍ਰਸ਼ਾਸਨ ਪੂਰੇ, ਮਤਲਬ ਕਿ ਲਾਗੇ ਬਾਗੇ ਦੇ ਜਿੰਨੇ ਵੀ ਪਿੰਡ ਹੈਗੇ ਆ। ਸੁਜਾਨਪੁਰ 'ਚ ਦੇਖ ਲਓ, ਰਾਤ ਦਾ ਹੀ ਚਾਰ ਨੰਬਰ ਤੋਂ ਅੰਦਰ ਇਹਨਾਂ ਦੇ ਪਾਣੀ ਚੱਲ ਗਿਆ, ਇਹ ਵੀ ਖਤਰੇ ਦੀ ਘੰਟੀ ਤੋਂ ਉੱਪਰ ਪਾਣੀ ਹੈ। ਔਰ ਜਿਹੜਾ ਮਰਜ਼ੀ ਪੋਲੀਟੀਕਲ ਬੰਦਾ ਅੱਜ ਪੋਲੀਟੀਕਲ ਕੰਮ ਨਹੀਂ ਕਰ ਰਿਹਾ, ਲੋਕਾਂ ਦੀ ਭਲਾਈ ਦੇ ਵਾਸਤੇ ਬਾਹਰ ਆਏਗਾ, ਉਹ ਬਹੁਤ ਵਧੀਆ ਕੰਮ ਕਰ ਰਿਹਾ। ਔਰ ਮੀਡੀਆ ਨੇ ਜੋ ਕੰਮ ਕੀਤਾ, ਉਹ ਬਹੁਤ ਵਧੀਆ ਕੀਤਾ। ਔਰ ਜਿਹੜਾ ਇਹ ਪਾਣੀ ਹੈ, ਮੈਂ ਲੋਕਾਂ ਨੂੰ ਇਹ ਕਹਾਂਗਾ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਬੈਠੋ, ਇਹਨੂੰ ਇਹ ਸੈਲਫੀਆਂ ਦੇ ਤੌਰ ਤੇ ਨਾ ਲਵੋ, ਤਾਂ ਕਿ ਇਹ ਤੁਹਾਡੀ ਜਾਨ ਨੂੰ ਇਹ ਨਾ ਹੋਏ ਕਿ ਇੱਕ ਬੰਨ ਟੁੱਟਣਾ, ਜਿੱਦਾਂ ਪਾਣੀ ਇੱਧਰ ਨੂੰ ਜਾ ਰਿਹਾ, ਉੱਦਾਂ ਹੀ ਪਾਣੀ ਸ਼ਹਿਰ ਨੂੰ ਜਾਣਾ। ਆਪਾਂ ਇੱਦਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਇਹਨਾਂ ਸਾਰੇ ਮੁਲਾਜ਼ਮਾਂ ਨੂੰ, ਜਿਹੜੇ ਲੋਕ ਆ ਕੇ ਆਪਣੇ ਬੱਚਿਆਂ ਨੂੰ ਪਾਣੀ ਦਿਖਾ ਰਹੇ ਆ, ਇਹਨਾਂ ਨੂੰ ਇਹੀ ਕਹਾਂਗੇ ਕਿ ਇਹ ਪਾਣੀ ਦਾ ਮਜ਼ਾਕ 'ਚ ਨਾ ਲਵੋ, ਜਲਦੀ ਤੋਂ ਜਲਦੀ ਆਪਣੇ ਘਰਾਂ 'ਚ ਜਾਓ। ਤੇ ਇਹ ਜਿਹੜੀ ਬਿਪਤਾ ਆ ਚੁੱਕੀ ਹੈ, ਪ੍ਰਮਾਤਮਾ ਦੇ ਅੱਗੇ ਹੱਥ ਜੋੜੋ ਕਿ ਸਾਰਿਆਂ ਦਾ ਬਚਾਅ ਹੋਏ। ਧੰਨਵਾਦ।
ਮੇਰੇ ਖਿਆਲ ਆਫਟਰ ਇੰਡੀਪੈਂਡੈਂਸ ਇਹ ਪਹਿਲੀ ਵਾਰੀ ਹੈ ਕਿ ਸੁਜਾਨਪੁਰ ਦੇ ਹਾਲਾਤ ਇੰਨੇ ਖਰਾਬ ਹੋਏ ਆ। ਪ੍ਰਸ਼ਾਸਨ ਨੋ ਡਾਊਟ ਅੱਛਾ ਕੰਮ ਕਰ ਰਿਹਾ ਹੁਣ, ਬਟ ਕਿਤੇ ਨਾ ਕਿਤੇ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੈ। ਬਿਫੋਰ ਰੇਨੀ ਸੀਜ਼ਨ ਇਹਨਾਂ ਦੀ ਪ੍ਰੈਪਰੇਸ਼ਨ 'ਚ ਕੋਈ ਕਮੀ ਹੈ, ਤਾਂ ਹੀ ਇਦਾਂ ਦਾ ਹਾਲਾਤ ਪੈਦਾ ਹੋਏ ਆ। ਹੁਣ ਮੈਂ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਅਪਰ ਬਾਰੀ ਦੁਆਬ ਨਹਿਰ ਹੈ, ਜਿਹਦੇ ਕਰਕੇ ਸਾਡੇ ਸੁਜਾਨਪੁਰ 'ਚ ਪਾਣੀ ਆਇਆ, ਇਹਦਾ ਪਾਣੀ ਡਾਈਵਰਟ ਕਰਕੇ ਦਰਿਆ 'ਚ ਸੁੱਟਿਆ ਜਾਏ, ਤਾਂ ਜੋ ਸੁਜਾਨਪੁਰ ਦੇ ਵਿੱਚ ਜਿਹੜੇ ਮਾੜੇ ਹਾਲਾਤ ਆ, ਇਹ ਇੰਪਰੂਵ ਹੋ ਸਕਣ।
ਸਰ, ਦੇਖਣ ਦੇ ਵਿੱਚ ਆਇਆ ਕਿ ਮਾਧੋਪੁਰ ਹੈੱਡਵਰਕਸ, ਉਹ ਵੀ ਤੁਹਾਡੇ ਹਲਕੇ ਦੇ ਵਿੱਚ ਹੀ ਪੈਂਦਾ, ਉਹਦੇ ਵੀ ਕੱਲ ਰਾਤ ਨੂੰ ਬੜੇ ਬੁਰੇ ਹਾਲਾਤ ਸੀਗੇ। ਜੇਕਰ ਉਹਨੂੰ ਕੋਈ ਛਤੀ ਹੁੰਦੀ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਏਗਾ ਇਲਾਕੇ ਨੂੰ?
ਇਹ ਤੇ ਜਿਹੜੇ ਐਕਸਪਰਟ ਆ, ਉਹੀ ਦੱਸ ਸਕਦੇ ਆ, ਬਟ ਕਿਤੇ ਨਾ ਕਿਤੇ ਸਾਡੇ ਕੋਲੋਂ ਕਮਜ਼ੋਰੀ ਰਹਿ ਗਈ ਹੈ। ਇਨ ਫਿਊਚਰ ਸਾਨੂੰ ਧਿਆਨ ਰੱਖਣਾ ਪਏਗਾ ਕਿ ਜਿਸ ਤਰ੍ਹਾਂ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੇਰੇ ਖਿਆਲ ਹੈ ਸਾਡੀ ਚਾਰ ਨੰਬਰ, ਪੰਜ ਨੰਬਰ ਰੋਡ ਤੇ ਲੋਕਾਂ ਦਾ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ। ਔਰ ਮੈਨੂੰ ਇਸ ਗੱਲ ਦੀ ਬੜੀ ਖੇਦ ਹੈ ਕਿ ਪ੍ਰਸ਼ਾਸਨ ਨੇ ਪਹਿਲੇ ਇਹਦੀ ਤਿਆਰੀ ਨਹੀਂ ਕੀਤੀ, ਥੋੜ੍ਹੀ ਜਿਹੀ ਕਮੀ ਰਹਿ ਗਈ।
ਪੁਲਿਸ ਵੱਲੋਂ ਹਰ ਸੰਭਵ ਪ੍ਰਬੰਧ ਕੀਤਾ ਜਾ ਰਿਹਾ ਹੈ। ਜਿਹੜੇ ਲੋਕਾਂ ਨੂੰ ਜ਼ਰੂਰਤ ਹੈ, ਅਸੀਂ ਪੁਲਿਸ, ਐਨਡੀਆਰਐਫ ਔਰ ਬਾਈ ਏਅਰ ਸਾਡੇ ਐਸਐਸਪੀ ਸਾਹਿਬ, ਡੀਸੀ ਸਾਹਿਬ ਪੂਰਨ ਪੁਰਜੋਰ ਕੋਸ਼ਿਸ਼ ਕਰ ਰਹੇ ਕਿ ਕਿਸੇ ਤਰ੍ਹਾਂ ਵੀ ਲੋਕਾਂ ਦੀ ਹਰ ਸੰਭਾਵੀ ਮਦਦ ਕੀਤੀ ਜਾ ਸਕੇ। ਅਹ ਪੁਲਿਸ ਪਠਾਨਕੋਟ ਲੋਕਾਂ ਨੂੰ ਤਾਕੀਦ ਹੈ ਕਿ ਆਪਣੇ ਘਰ ਦੇ ਅੰਦਰ ਰਹਿਣ ਔਰ ਟ੍ਰੈਫਿਕ ਜਾਮ ਨਾ ਕਰਨ ਤੋਂ। ਜ਼ਿਆਦਾਤਰ ਪੁਲ ਟੁੱਟ ਚੁੱਕੇ ਨੇ ਔਰ ਪੁਲਿਸ ਰੋਡ ਰਾਹੀਂ, ਬੋਟਸ ਰਾਹੀਂ ਔਰ ਬਾਈ ਏਅਰ ਹਰ ਤਰ੍ਹਾਂ ਸੰਭਵ ਮਦਦ ਕਰ ਰਹੀ ਹੈ। ਔਰ ਇਹ ਤਾਂ ਹੀ ਪੋਸੀਬਲ ਹੈ ਕਿ ਸਾਰੇ ਪੰਜਾਬ ਪੁਲਿਸ ਦੀ ਲੋਕ ਮਦਦ ਕਰਨਗੇ। ਲੋਕਾਂ ਦੀ ਮਦਦ ਦੇ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਸਾਰਾ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਔਰ ਆਰਮੀ, Punjab ਸਰਕਾਰ ਤੁਹਾਡੇ ਨਾਲ ਹੈ। ਤੁਹਾਡੀ ਹਰ ਸੰਭਵ ਮਦਦ ਕੀਤੀ ਜਾਏਗੀ ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਜੋ ਵੀ ਅਸੀਂ ਮਦਦ ਕਰ ਸਕਦੇ ਹਾਂ, ਅਸੀਂ ਹਾਜ਼ਰ ਹਾਂ। ਮੇਰੀ ਅਹ, ਤੁਹਾਡੇ ਅੱਗੇ ਬੇਨਤੀ ਹੈ, ਲੋਕਾਂ ਅੱਗੇ ਬੇਨਤੀ ਹੈ ਕਿ ਉਹ ਸਾਡੀ ਹਰ ਸੰਭਵ ਮਦਦ ਕਰਨ। ਧੰਨਵਾਦ।